ਕੀਦੀ ਚੋੜ ਮੇਦੀ ਸ਼ੁਰੂਆਤ ਛੋਟੇ ਸਾਹਿਬ ਜਾਤਿਆਂ ਤੇ ਮਾਤਾ ਗੁਸ਼ੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਰ ਸਟਕਾਰ ਰਹੀ ਹੈ ਸੰਗਤ ਪ੍ਰਸ਼ਾਸਨ ਨੇ ਕੀਤੇ ਵਿਸ਼ੇਸ਼ ਇੰਤਜ਼ਾਮ ਵੀ ਬਾਲਦੇਵਸੇ ਅਮਿਤਸ਼ਾਹ ਨੇ ਪੰਚਕੁਲਾ ਦੇ ਵਿੱਚ ਸਾਹਿਬਜ਼ਾਦੀਆਂ ਦੀ ਸ਼ਹਾਦਤ ਨੂੰ ਕੀਤਾ ਨਮਨ ਬੋਲੇ ਜੇਕਰ ਗੁਰੂ ਤੇਗ ਬਹਾਦਰ ਨਾ ਹੁੰਦੇ ਤਾਂ ਅੱਜ ਦਾ ਕੋਈ Hindu ਹੁੰਦਾ ਤੇ ਨਾ ਹੀ ਸਿੱਖ ਪੂਰਾ ਭਾਰਤ ਹੋ ਗਿਆ ਹੁੰਦਾ ਸਮਾਂ ਅਰਾਵਲੀ ਵਿਵਾਦ ਦੇ ਵਿਚਾਰੇ ਕੇ ਦਸਵਕਾਰ ਦਾ ਵੱਡਾ ਫੈਸਲਾ ਨਵੀਂ ਮਾਈਨਿੰਗ ਲੀਸ ਤੇ ਲਾਇਆ ਟੋਟਲ ਬੈਨ हरियाणा गुजरात राजस्थान ਨੂੰ ਨਿਰਦੇਸ਼ ਜਾਰੀ ਕਾਂਗਰਸ ਬੋਲੀ ਇਹ ਡੈਮੇਜ ਕੰਟਰੋਲ ਦੀ ਬੇਕਾਰ ਕੋਸ਼ਿਸ਼ ਜਨਮ ਦਿਨ ਤੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਯਾਦ ਕਰ ਰਿਹਾ ਹੈ ਦੇਸ਼ ਲਖਨਊ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਰਾਸ਼ਟ੍ਰ ਪ੍ਰੇਰਣਾ ਸਥਲ ਦਾ ਕਰਨਗੇ ਉਦਘਾਟਨ ਅਟਲ ਜੀ ਦੀ 66 ਫੁੱਟ ਉੱਚੀ ਮੂਰਤੀ ਨੂੰ ਕਰਨਗੇ ਲੋਕਰ ਇਸ ਨਿਊਜ਼ ਹੈਡਲਾਈਨਸ ਕੇ ਪ੍ਰਯੋਜਨ ਪਤੰਜਲੀ ਗਾਇ ਕ ghee ماں ਕਾ ਬਰੋਸਾ ਪਿਆਰ ਸੇ ਪਰੋਸਾ दर्शकार न्यूज़ 18 पंजाब राणा देख रहे सरदर्शका दा स्वागत है मैं ਤੁਹਾਡੇ ਨਾਲ ਗੁਰਚੋ ਸੰਦੂਤਾ ਡਾਇਰੈਕਟ ਟਿਸਟਿਕ ਪ੍ਰੋਗਰਾਮ ਲੈ ਕੇ ਹਾਜ਼ਰ ਆ ਪਰਸ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਇੱਕ ਖਬਰ ਤੋਂ ਤਾਂ ਪੰਚਕੁਰਾ ਦੇ ਵਿੱਚ ਗ੍ਰਾਮ ਮੰਤਰੀ ਅਮੇਸ਼ਾ ਦੇ ਵੱਲੋਂ ਸਾਬਜ਼ਾਤਿਆਂ ਨੂੰ ਨਮਨ ਕੀਤਾ ਗਿਆ ਗੁਰਤੇਗ ਪਹਾੜ ਜੀ ਉਹਨਾਂ ਨੇ ਕਿਆ ਕੀ ਜ਼ਿਕਰ ਨਾ ਹੁੰਦੇ ਤਾਂ ਨਾ ਕੋਈ ਸਿੱਖ ਹੁੰਦਾ ਅਤੇ ਨਾ ਹੀ ਕੋਈ ਹਿੰਦੂ ਹੁੰਦਾ ਗੁਰੂ ਸਾਹਿਬਾਨ ਨੇ ਕਸ਼ਮੀਰੀ ਪੰਡਿਤ ਬਚਾਏ ਅਮਿਤ ਸ਼ਾ

इस प्रोग्राम में इस इस की परंपराओं पे इस हिंदुस्तान के लोगों को चलाना चाहते हैं ताकि हमारे दिया जा रहा है कि जहां भी दुनिया में बलिदान की बात होगी गुरु। मैं कई बार मेरे मत क्षेत्र में गुजरात में भी कहा हूं अगर गुरु तेग बहादुर न होते तो हम कोई हिंदू न होते कोई सिख नहीं होता पूरा भारत समाप्त हो गया होता इस देश पर रवम गुरु के जो उपकार है वो तो पांच हजार साल के बाद भी इसका शुक्राना अदा नहीं हो सकता कोई भूल नहीं सकता जब कश्मीर के पंडित उनके पास गए और कहा हमारा जबरन धर्म परिवर्तन हो रहा है हमें बचाइए आप ही बचा सकते हैं तब उन्होंने उनके मुख से एक वाक्य निकला कि जुर्म तम तभी रुके का धरती कोई महान आत्मा का बलिदान मांगती है और मित्रों उसी वक्त कहते हैं ना पूत के लक्षण पालने से उसी वक्त आठ साल का बालक गोविंद राय दसम पिता पास में खड़े थे उन्होंने क्षण का भी विचार करके करे बगैर कहा कि आपसे महान कौन हो सकता है अगर बलिदान देना है तो आपको ही देना चाहिए एक आठ साल का बच्चा अपने पिता को कहता है कि आप तो बड़े महान हो अगर बलिदान देना है तो आपको देना चाहिए रोक के धर्म परिवर्तन को ਸਮੇਂ ਸਾਧੇ ਵੱਲੋਂ تھے 1984 ਦੰਗਾ ਪੀੜਤਾਂ ਨੂੰ ਸਰਕਾਰੀ ਨੌਕਰੀ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਸ਼ਾਨ ਨੇ 84 ਪੀੜਤਾਂ ਨੂੰ ਵੱਡੇ ਨਿਯੁਕਤੀ ਪੱਤਰ ਜੜੇ ਨੇ ਉਹ ਵੰਡੇ ਗਏ ਨੇ ਤਾਂ ਪੰਚਕੁਲਾ ਦੇ ਵਿੱਚ ਇਹ ਸਮਾਗਮ ਹੋਇਆ 121 ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਹਰਿਆਣਾ ਸਰਕਾਰ ਨੇ ਦੱਸਦੀ ਹੈ ਕਿ ਵਕਾਫਾ ਵਿੱਚ ਨਹੀਂ ਚਾਹੀਦੀਆਂ ਹੈਕਮਿਆਂ ਦੇ ਲਈ ਜੁਆਇਨਿੰਗ ਲੈਟਰ ਜੜੇ ਉਹ ਜਾਰੀ ਕੀਤੇ ਨਹੀਂ ਪਰ ਉਸ ਮੌਕੇ دیا ਇਸ ਤਰ੍ਹਾਂ ਇਹ ਸੋਚਦੀ ਹੈ ਕਿ نئی ਸੋਚ ਕੇ ਸਾਥ ਨਿਆ ਸੂਰਜ ਉਗਣਾ ਚਾਹੀਏ ਤਾਂ ਇਹ ਨਿਆ ਚਸ਼ਮਾ ਹੈ ਪੱਥਰਕ कई सारे ऐसे इश्यू थे एफ का हरमिंदर साहिब का रजिस्ट्रेशन करतारपुर साहिब का गलियारा एक इसके साथ साथ तीन दशक के बाद सिख दंगों के जितने भी पीड़ित है वो केसों को रीओपन कर जिन्होंने गुना किया था उनके जेल के पीछे डालने का काम किया पांच लाख रुपया मुआवजा दिया और अब सैनी साहब नौकरी भी ढूंढ ढूंढ कर दे रहे हैं मैं तो बहुत धन्यवादी हूँ का कि इन्होंने इतने समय के बाद परिवारों को ढूंढकर नौकरी देने का काम किया जलियावाला बाग का स्मारक बनाया अफगानिस्तान पाकिस्तान बांग्लादेश में जो सिख परिवार थे यहाँ शरणार्थी बनकर आए थे उनको नागरिकता देने का काम किया और जम्मू कश्मीर में भी एक पॉइंट लाख मतलब एक लाख सोलह हजार परिवार थे जिनको जम्मू कश्मीर की नागरिकता नहीं मिलती थी धारा 370 हटने के बाद उनको नागरिकता देने का भी काम कर दिया अगे वे उधर राणा बला चौरिया मर्डर केस के डी जी पी नलब किया गया हाईकोर्ट ने दसी कि डी जी पी गौरव यादव नलब किया है पंद्रह जनवरी हाईकोर्ट पेश होने के दे हकम गए ने तो मर्डर केस का हाईकोर्ट ने खुद ही नोटिस लिया है ਕਬੱਡੀ ਟੂਰਨਾਮੈਂਟ ਦੇ ਵਿੱਚ ਕਿੰਨੇ ਪੁਲਿਸ ਮੁਲਾਜ਼ਮ ਤਨਾਤ ਸਨ ਇਹ ਹਾਈ ਕੋਰਟ ਨੇ ਪੁੱਛਿਆ ਹੈ ਕਿ ਇਸ ਟੂਰਨਾਮੈਂਟ ਦੀ ਇਜਾਜ਼ਤ ਲਈ ਗਈ ਸੀ ਇਹ ਸਵਾਲ ਕੀਤੇ ਗਏ ਜ਼ਿਕਰ ਹੋ ਗਿਆ ਕਿ ਰਾਣਾ ਫਲਾਚੋਰੀਆ ਦਾ ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਦੌਰਾਨ ਨਕਤਲ ਕਰ ਦਿੱਤਾ ਗਿਆ ਸੀ ਸ਼ਰਿਆਮ ਆਈ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਸਨ ਔਰ ਜਿਸ ਤੋਂ ਬਾਅਦ ਇੱਕ ਘਟਨਾ ਕਰ ਬੁ ਲੈ ਕੇ ਜ਼ਿੰਮੇਵਾਰੀ ਵੀ ਨਿਊ ਸੈਟਿਨ ਤੇ ਡੋਨੇਪਾਲਨਾ ਦਾ ਗੈਂਗਸਟਰ ਉਸ ਦੇ ਵੱਲੋਂ ਲੈ ਗਈ ਸੀ ਔਰ ਹੁਣ ਇੱਕ ਖੁਦ ਨੋਟਿਸ ਹਾਈ ਕੋਰਟ ਦੇ ਵੱਲੋਂ ਲਿਆ ਹੁਸ਼ਿਆਰਪੁਰ ਦੇ ਇਲਾਕਾ ਮਹਿਲਪੁਰ ਦੇ ਲੋਕ ਗੈਸ ਸਿਲੰਡਰ ਦੀ ਸਪਲਾਈ ਨਾ ਮਿਲਣ ਕਾਰਨ ਪਰੇਸ਼ਾਨ ਨੇ ਜਿਨ੍ਹਾਂ ਗੈਸ ਸਿਲੰਡਰਾਂ ਦੇ ਨਾਲ ਭਰੀ ਗੱਡੀ ਰੋਕ ਕੇ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਜੇਕਰ ਉਹਨਾਂ ਨੂੰ ਗੈਸ ਸਿਲੰਡਰ ਦੀ ਸਪਲਾਈ ਨਾ ਮਿਲੀ ਤਾਂ ਉਹਨਾਂ ਵੱਲੋਂ ਰੋਡ ਜਾਮ ਕੀਤਾ ਜਾਏਗਾ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲਾ ਸ਼ਾਂਤ ਕਰਾਇਆ ਪ੍ਰਦਰਸ਼ਨਕਾਰੀ ਲੋਕਾਂ ਦਾ ਕਹਿਣਾ ਸੀ ਕਿ ਉਹ ਪਿਛਲੇ 1 ਮਹੀਨੇ ਤੋਂ ਗੈਸ ਦੀ ਸਪਲਾਈ ਨਾ ਹੋਣ ਕਾਰਨ ਪਰੇਸ਼ਾਨ ਨੇ ਪਰ ਕਈ ਸ਼ਿਕਾਇਤਾਂ ਦੇ ਬਾਵਜੂਦ ਉਹਨਾਂ ਦਾ ਮਸਲਾ ਹੱਲ ਨਹੀਂ ਕੀਤਾ ਗਿਆ ਬੁਕਿੰਗ ਬੰਦ ਕਰ ਦੇਣ ਸਾਨੂੰ ਸਿਲੰਡਰ ਨਹੀਂ ਮਿਲ ਰਿਹਾ ਜੀ ਪਹਿਲਾ ਸਾਨੂੰ ਜੇ ਅਸੀਂ ਜਾਂਚੀ ਜਾਂਦੇ ਆ ਤੁਹਾਨੂੰ ਉਹ ਪਰੇ ਜਿੰਦੇ ਜੀ ਦਫ਼ਤਰ ਜਾਓ ਇਹ ਦਫ਼ਤਰ ਜਾਂਦੇ ਆ ਬੈਂਦੀ ਜੀ 7 ਵਜੇ ਆ ਜਾਓ ਸਵੇਰ ਦੇ 7 ਵਜੇ ਕਰਕੇ ਵੇਹੜਾ 10:30 ਵਜੇ ਤੱਕ ਕੋਈ ਨਹੀਂ ਉੱਥੇ ਆਂਦਾ ਜੀ ਜੇ ਉੱਥੇ ਕੋਈ ਮਿਲਦਾ ਆ ਜਿਆ ਇਹਨਾਂ ਦਾ ਕੋਈ ਬੰਦਾ ਉਹ ਕਹਿੰਦੇ ਜੀ ਅਖੇ ਪਿੱਛੋ ਨਹੀਂ ਆ ਰਹੇ ਜੀ ਬੰਦਵਾ ਅਸੀਂ ਕਿੱਥੋਂ ਦੇ ਦਈਏ ਸੈਂਡਰ ਰੂਪਨਗਰ ਸ਼ਹਿਰ ਮਲਕਪੁਰ ਫਲਾਈ ਉਪਰ ਤੇ ਨੌਜਵਾਨ ਚਾਇਨਾ ਡੋਰ ਦੀ ਲਪੇਟ ਵਿੱਚ ਆ ਕੇ ਗੰਭੀਰ ਰੂਪ ਚ ਜ਼ਖਮੀ ਹੋਇਆ ਨੌਜਵਾਨ ਅਨੰਦਪੁਰ ਸਾਹਿਬ ਤੋਂ ਰੂਪਨਗਰ ਜਾ ਰਿਹਾ ਸੀ ਕਿ ਚਾਇਨਾ ਡੋਰ ਉਸ ਤੇ ਗਰਦਨ ਤੇ ਫਿਰ ਗਈ ਇਸ ਨਾਲ ਉਸ ਦੀ ਗਰਦਨ ਤੇ 13 ਟਾਂਕੇ ਲੱਗੇ ਨੇ ਅਤੇ ਹਾਲਤ ਕੰਬੀ ਬੇਤੇ ਹੋਏ ਡਾਕਟਰਾਂ ਨੇ ਮਰੀਜ਼ ਨੂੰ ਚੰਡੀਗੜ੍ਹ ਪੀਜੀਐਮ ਰਫਰ ਕਰ ਦਿੱਤਾ ਪੇਸ਼ੈਂਟ ਇੱਕ ਚਾਈਨਾ ਡੋਰ ਦੇ ਨਾਲ ਇਹ ਇੰਜਰੀ ਹੋਈ ਹੈਗੀ ਇਹ ਪੇਸ਼ੈਂਟ ਐਥੇ ਦੱਸ ਰਿਹਾ ਹੈ ਕਿ ਤੇ ਫਲਾਈਓਵਰ ਮਲਿਕਪੁਰ ਦੇ ਕੋਲ ਇਹ ਇਨਸੀਡੈਂਟ ਹੋਇਆ ਹੈਗਾ ਤੇ ਇਹਦੇ ਨਾਲ ਗਰਦਨ ਦੇ ਉੱਤੇ ਕਾਫੀ ਜ਼ਿਆਦਾ ਇੰਜਰੀ ਹੋਈ ਹੈ ਗਰਦਨ ਦੇ ਉੱਤੇ ਉਹਦੀ ਸਟੀਚਿੰਗ ਹੋਈ ਹੈ ਹਾਂਜੀ ਹਾਂਜੀ ਜਿੰਨੇ ਕੁ ਜਿਆਦੇ ਲੱਗੂ ਤਾਂ 12-13 ਟਾਂਕੇ ਲੱਗੇ ਨੇ ਉਹਦੇ ਦੇ ਉਸਿਆਰਪੁਰ ਦੇ ਵੈਟਰਨਰੀ ਡਾਕਟਰਾਂ ਦੇ ਵੱਲੋਂ ਦੂਜੇ ਦਿਨ ਵੀ ਹੜਤਾਲ ਕੀਤੀ ਗਈ ਜੁਆਇੰਟ ਐਕਸ਼ਨ ਕਮੇਟੀ ਦੇ ਸਦੇ ਤੇ ਵੈਟਰਨਰੀ ਡਾਕਟਰ ਹੜਤਾਲ ਤੇ ਦੇ ਜ਼ਿਲ੍ਹੇ ਵਿੱਚ ਓ ਪੀ ਡੀ ਸਮੇਤ ਮੈਡੀਸਨ ਸਰਜਰੀ ਗਾਇਨੀਆ ਤੇ ਹੋਰ ਸਰਕਾਰੀ ਸੇਵਾਵਾਂ ਮੱਠਾ ਪ੍ਰਖਿਆ ਗਈਆਂ ਵੈਟਰਨਰੀ ਡਾਕਟਰ ਦੱਸੇ ਕਿ ਪੇ ਪੈਰਾਟ੍ਰੀ ਸਮੇਤ ਹੋਰ ਮੰਗਾਂ ਨੂੰ ਲੈ ਕੇ ਦੋ ਦਿਨ ਤੋਂ ਹੜਤਾਲ ਇਸ ਦੋ ਦਿਨਾਂ ਧਰਨੇ ਦੀ ਕਾਲ 23 ਤੇ 24 ਦਸੰਬਰ 2025 ਦੀ ਦਿੱਤੀ ਗਈ ਸੀ ਸੋ ਜਿਹੜੇ ਧਰਨੇ ਦਾ ਅੱਜ ਦੂਸਰਾ ਦਿਨ ਚੱਲ ਰਿਹਾ ਹੈ ਤੇ ਉਸ ਧਰਨੇ ਲਈ ਅਸੀਂ ਸਾਰੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵੈਟਰਨਰੀ ਡਾਕਟਰ ਵੈਟਰਨਰੀ ਪਾਲਿਕਲਿਨਿਕ ਵਿਖੇ ਇਕੱਠੇ ਹੋਏ ਆ ਸੋ ਇਸ ਧਰਨੇ ਸੰਬੰਧੀ ਕੱਲ ਵੀ ਸਾਡਾ ਧਰਨਾ ਜਿਹੜਾ 9 ਤੋਂ 3 ਵਜੇ ਤੱਕ ਦੀ ਕਾਲ ਦਿੱਤੀ ਗਈ ਸੀ ਤੇ ਅੱਜ ਵੀ ਇਸ ਧਰਨੇ ਦਾ 9 ਤੋਂ 3 ਵਜੇ ਤੱਕ ਦੀ ਕਾਲ ਹੈ ਅਕੇ ਵਤਾਂਗੇ ਖਬਰਤਰਨ ਤਰਨ ਤੋਂ ਜਿੱਥੇ ਇੱਕ ਪਿੰਡ ਵਾਸੀਆਂ ਨੇ ਵੱਖਰਾ ਉਪਰਾਲਾ ਕੀਤਾ ਹੈ ਨਸ਼ੇ ਦੇ ਖਿਲਾਫ ਤਰਨਤਾਰਨ ਦੇ ਪਿੰਡ ਮਹਾਰਾਣਾ ਦੀ ਪੰਚਾਇਤ ਨੇ ਦੱਸਿਆ ਕਿ ਵੱਡਾ ਫੈਸਲਾ ਕੀਤਾ ਹੈ ਨਸ਼ਾ ਤਸਕਰਾਂ ਨੂੰ ਫੜਾਉਣ ਵਾਲੇ ਨੂੰ ਇਨਾਮ ਦਿੱਤਾ ਜਾਏਗਾ ਇਹ ਫੈਸਲਾ ਕੀਤਾ ਗਿਆ 1000 ਤੋਂ ਲੈ ਕੇ 3000 ਰੁਪਏ ਤੱਕ ਦਾ ਨਕਦ ਇਨਾਮ ਦੇ ਦਾ ਐਲਾਨ ਕੀਤਾ ਗਿਆ ਸੂਚਨਾ ਦੇਣ ਵਾਲੇ ਦਾ ਨਾਮ ਹਾਲਾਂਕਿ ਗੁਪਤ ਰੱਖਿਆ ਜਾਏਗਾ ਇਹ ਵੀ ਪੰਚਾਇਤ ਨੇ ਫੈਸਲਾ ਕੀਤਾ ਪਿੰਡ ਦਾ ਕੋਈ ਵੀ ਸ਼ਖਸ ਜ਼ਮਾਨਤ ਜਿਹੜੀ ਹੈ ਉਸੇ ਨਹੀਂ ਕਰਵਾਏਗਾ ਇਸੇ ਨਾਲ ਹੀ ਪੰਚਾਇਤ ਨੇ ਕਿਹਾ ਕਿ ਜੇਕਰ ਕੋਈ ਵੀ ਪਿੰਡ ਦਾ ਵਿਅਕਤੀ ਜੋ ਨਸ਼ਾ ਕਰਨ ਦਾ ਆਦੀ ਹੈ ਉਹ ਨਸ਼ਾ ਛਡਾਉਣਾ ਛੋੜਨਾ ਚਾਹਦਾ ਹੈ ਤਾਂ ਉਸ ਦਾ ਇਲਾਜ ਪੰਚਾਇਤ ਦੇ ਵੱਲੋਂ ਆਪਣੇ ਪੱਦਰ ਤੇ ਫ੍ਰੀ ਕਰਾਇਆ ਜਾਏਗਾ ਇਹ ਵੀ ਉਹਨਾਂ ਨੇ ਮਤਅ ਪਾਇਆ ਹੈ ਕਿ ਕਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਗਈ ਤੁਸੀਂ ਆਪਣੇ ਪਿੰਡ ਤੋਂ ਹੀ ਕੀਤੀ ਹੈ ਔਰ ਕੀ ਕਹਿਣਾ ਚਾਹੁੰਦੇ ਅਸੀਂ ਵੇਖੋ ਜੀ ਇਹ ਆਪਣੇ ਪਿੰਡ ਮਹਰਾਣੇ ਤੋਂ ਇਸ ਕਰਕੇ ਸ਼ੁਰੂ ਕੀਤੀ ਆ ਇੱਕ ਤੇ ਚਲੋ ਅਸੀਂ ਆਪਣੇ ਪਿੰਡ ਨੂੰ ਮੈਂ ਜ਼ਿਲ੍ਹਾ ਕੋਆਰਡੀਨੇਟਰ ਹੋਣ ਦੇ ਨਾਤੇ ਮੈਂ ਚੋਣਾ ਮਾਪੀ ਆਪਣਾ ਮੇਰੇ ਪਿੰਡ ਤੋਂ ਇਹ ਸ਼ੁਰੂਆਤ ਹੋਵੇ ਤੇ ਮੰਤਰੀ ਸਾਹਿਬ ਨੇ ਸਾਨੂੰ ਇਤਸ਼ਾਹ ਕੀਤਾ ਤੇ ਔਰ ਇਸ ਚੀਜ਼ ਦਾ ਸਾਨੂੰ ਇਹ ਵੀ ਆਸ ਆ ਵੀ ਬੜਾ ਭਰਮਾ ਹੰਗਾਰਾ ਮਿਲੂਗਾ ਨਾ ਗੁਪਤ ਰੱਖਿਆ ਜਾਊਗਾ ਜਿੰਨੇ ਸਾਨੂੰ ਵੱਧ ਨਸ਼ੀ ਦੀ ਮਾਤਰਾ ਵੀ ਵੜਾਊਗਾ ਪ੍ਰਤੀ ਗਾਮ ਅਸੀਂ 3000 ਦੇ ਹਿਸਾਬ ਨਾਲ ਨੂੰ ਪੈਸੇ ਦੇਵਾਂਗੇ ਔਰ ਉਹ ਉਹਦੇ ਨਾਲ ਅਸੀਂ ਖੜੇ ਹਾਂ ਲੋਕੀ ਡਰਦੇ ਨੇ ਵੀ ਸਾਡੇ ਜਿਵੇਂ ਅਸੀਂ ਕਿਸੇ ਨੂੰ ਫੜਾਇਆ ਪਤਾ ਨਹੀਂ ਅਗਲਾ ਕੀ ਕਰੂਗਾ ਅਸੀਂ ਉਹਦੇ ਨਾਲ ਅਤਵਰ ਖੜੇ ਆ ਉਥੇ ਕੋਈ ਤੇ ਵਾਰ ਜੰਗਾ ਨਹੀਂ ਹੁਣ ਦਵਾਂਗੇ ਬਿਲਕੁਲ ਮਹਾਰਾਜ ਦੇ ਸਰਪੰਚ ਸਾਹਿਬ ਜੂਰੇ ਸਰਪੰਚ ਸਾਹਿਬ ਪਹਿਲਾਂ ਤਾਂ ਦੱਸੋ ਕਿ ਮਤਾ ਕਿਸ ਤਰੀਕੇ ਨਾਲ ਪਾਇਆ ਗਿਆ ਔਰ ਬਾਕੀ ਪੰਚਾਇਤਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਔਰ ਲੋਕਾਂ ਨੂੰ ਖਾਸ ਕਰ ਜਨਤਾ ਨੂੰ ਕੀ ਕਹਿਣਾ ਚਾਹੀਦਾ ਜਿਹੜਾ ਇਹ ਅਸੀਂ ਮਤਾ ਪਾਇਆ ਜੀ ਇਹ ਸਾਡੀ ਪੰਚਾਇਤੀ ਇੱਕ ਸੋਚ ਸੀਗੀ ਸ਼ੁਰੂ ਤੋਂ ਵੀ ਅਸੀਂ ਆਪਦੇ ਪਿੰਡ ਨੂੰ ਜਿਹੜਾ ਬਿਲਕੁਲ ਨਸ਼ਾ ਮੁਕਤ ਕਰਨਾ ਹੈ ਔਰ ਅਸੀਂ ਜਿਹੜੀਆਂ ਪੰਜਾਬ ਦੀਆਂ ਸਮੂਹ ਪੰਚਾਇਤਾਂ ਆ ਗ੍ਰਾਮ ਪੰਚਾਇਤਾਂ ਔਰ ਸਾਰੇ ਆਉਦੇਦਾਰਾਂ ਨੂੰ ਇਹ ਕਵਾਂਗੇ ਵੀ ਤੁਸੀਂ ਆਪੋ ਆਪਣੇ ਪਿੰਡੋਂ ਪਿੰਡੀ ਜਿਹੜੀ ਇਹ ਇਨਾਮ ਦੀ ਜਿਹੜੀ ਆ ਮੁਹਿੰਮ ਚਲਾਓ, ਘੋਸ਼ਣਾ ਕਰੋ ਵੀ ਕੋਈ ਵੀ ਬੰਦਾ ਨਸ਼ਾ ਜਿਹੜਾ ਫੜਾਉਂਦਾ ਆ ਜਾਂ ਜਿਹਦੀ ਜਾਣਕਾਰੀ ਦਿੰਦਾ ਆ ਉਹਦੀ ਜਾਣਕਾਰੀ ਗੁਪਤ ਰੱਖ ਕੇ ਔਰ ਇਨਾਮ ਉਹਨੂੰ ਬੰਦੇ ਨੂੰ ਦਿੱਤਾ ਜਾਊਗਾ ਜੀ। ਔਰ ਜਿਹੜਾ ਇਹ ਇਨਾਮ ਆ ਜੀ ਇਹ ਦੋ ਤਰੀਕੇ ਨੇ ਤੁਸੀਂ ਆਪਦੀ ਜੇਬ ਚੋਂ ਵੀ ਦੇ ਸਕਦੇ ਹੋ। ਔਰ ਜੇ ਕਿਸੇ ਨੂੰ ਇਹ ਨਾ ਪਤਾ ਹੋਵੇ ਤਾਂ ਮੈਂ ਤੁਹਾਨੂੰ ਇੱਥੇ ਜਾਣਕਾਰੀ ਇਹ ਦੱਸ ਦੇਣਾ ਆ ਕਿ ਜਿਹੜਾ ਪੰਚਾਇਤ ਫੰਡ ਹੁੰਦਾ ਉਹ ਪੰਚਾਇਤ ਕੋਲੇ ਆਪਦਾ ਅਧਿਕਾਰ ਹੁੰਦਾ ਹੈ ਵੀ 10% ਫੰਡ ਕਿਸੇ ਵੀ ਲੋਕ ਭਲਾਈ ਕੰਮ ਵਾਸਤੇ ਵਰਤ ਸਕਦੇ ਆ ਤੁਸੀਂ ਉਹਦੇ ਵਿੱਚੋਂ ਵੀ ਦੇ ਸਕਦੇ ਆ ਆ ਬਿਲਕੁਲ ਜੇ ਦੱਸ ਸਕੋ ਕੀ ਕੀ ਨਾਮ ਜਿਹੜਾ ਇਸ ਗੁਪਤ ਬੰਦੇ ਉਸ ਰੱਖਿਆ ਗਿਆ ਔਰ ਜਿਹੜਾ ਮਤਾ ਪਾਇਆ ਗਿਆ ਇਹਦੇ ਵਿੱਚ ਅਸੀਂ ਇਹ ਰੱਖਿਆ ਜੀ ਵੀ ਜੇ ਕੋਈ ਇੱਕ ਜਿਸ ਬੰਦੇ ਦੀ ਜਾਣਕਾਰੀ ਦੇ ਉੱਤੇ ਇੱਕ ਨਾਗ ਨਸ਼ਾ ਤਸਕਰ ਤੋਂ ਫੜਿਆ ਜਾਊਗਾ ਜੀ ਤਾਂ ਉਹਨੂੰ 1000 ਰੁਪਏ ਪ੍ਰਤੀ ਨਗ ਦੇ ਹਿਸਾਬ ਨਾਲ ਇਨਾਮ ਦਿੱਤਾ ਜਾਊਗਾ 1 ਗ੍ਰਾਮ ਜਾਂ ਇਸ ਤੋਂ ਵੱਧ ਮਾਤਰਾ ਫੜੀ ਜਾਊਗੀ ਤਾਂ ਪ੍ਰਤੀ ਗ੍ਰਾਮ ਦੇ ਹਿਸਾਬ ਨਾਲ 3000 ਰੁਪਏ ਸੂਚਨਾ ਦੇਣ ਵਾਲੇ ਬੰਦੇ ਨੂੰ ਦਿੱਤਾ ਜਾਊਗਾ ਔਰ ਉਸ ਦੀ ਜਾਣਕਾਰੀ ਅਸੀਂ ਬਿਲਕੁਲ ਸਪਸ਼ਟ ਤੌਰ ਤੇ ਕਹਿੰਨੇ ਆ ਵੀ ਗੁਪਤ ਰੱਖੀ ਜਾਊਗੀ ਉਧਰ ਫਿਰੋਜ਼ਪੁਰ ਦੇ ਆਪਰੇਸ਼ਨ ਤੋਂ ਦੂਰ ਤੇ ਛੋਟੇ ਸਿਪਾਹੀ ਸ਼ਰਵਨ ਸਿੰਘ ਨੂੰ ਹੁਣ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਸ਼ਰਵਨ ਸਿੰਘ ਨੂੰ ਇਹ ਅਵਾਰਡ ਦਿੱਲੀ ਦੇ ਵਿੱਚ ਦਿੱਤਾ ਜਾਏਗਾ ਦੱਸਿ ਕਿ ਆਪਰੇਸ਼ਨ ਤੋਂ ਦੂਰ ਦੇ ਦੌਰਾਨ ਜਿਸ ਸਮੇਂ ਦੇਸ਼ ਤੇ ਬਹਾਦਰ सैनिक सरहद से लड़ रहे समय दौरान छोटा सिपाही श्रबन सिंह बहादुरी सामने आईया तस्वीर चो एक श्रवन सिंह थी और श्रवन सिंह ने साबित कर दिया कि देश की सेवा करने कोई भी उम्र छोटी नहीं होंगी बस देश भगती लाई हिम्मत जनूर होना चाहिए ਦਿੱਲੀ ਵਿੱਚ ਸਨਮਾਨਿਤ ਕੀਤਾ ਜਾ ਰਿਹਾ ਹੈ ਪ੍ਰਧਾਨ ਮੰਤਰੀ ਵੱਲੋਂ ਤੇ ਇਸ ਲਈ ਅੱਜ ਉਹ ਗਿਆ ਹੈ ਦਿੱਲੀ ਤੇ 26 26 ਦਸੰਬਰ ਨੂੰ ਉਹਨੂੰ ਸਨਮਾਨਿਤ ਕੀਤਾ ਜਾਣਾ ਹੈ ਤੇ ਅੱਜ ਹੋ ਗਿਆ ਤੇ ਮੈਨੂੰ ਬਹੁਤ ਖੁਸ਼ੀ ਆ ਮੇਰੇ ਭਰਾ ਨੂੰ ਵੀ ਐਡਾ ਵੱਡਾ ਪੁਰਸਕਾਰ ਮਿਲ ਜਾ ਰਿਹਾ ਹੈ